ਪੰਜ ਗ੍ਰਾਮ ਦਵਾਈ ਅਸੀਂ ਪਾਈ ਹੋਈ ਹੈ। ਇਹਨੂੰ ਤੁਸੀਂ ਅੱਧੀ ਸਵੇਰੇ, ਅੱਧੀ ਸ਼ਾਮ ਨੂੰ ਉਹਦੇ ਖਾਣੇ 'ਚ ਮਿਲਾ ਕੇ ਦੇਣੀ ਹੈ, ਯਾਨੀ ਕਿ ਡੇਲੀ ਦੀ ਆਪਾਂ ਨੇ ਇੱਕ ਪੁੜੀ ਯੂਜ਼ ਕਰਨੀ ਹੈ।
ਠੀਕ।
ਕੋਈ ਸ਼ਰਾਬੀ ਬੰਦੇ ਨੂੰ ਆਪਾਂ ਦਵਾਈ ਦਿੱਤੀ, ਬੰਦਾ ਕਹੇ ਜੀ ਮੈਂ ਤਾਂ ਮੇਰਾ ਘਰ ਵਾਲਾ ਜਾਂ ਮੇਰਾ ਬੱਚਾ ਤਾਂ ਰੋਜ਼ ਦੀ ਬੋਤਲ ਪੀ ਰਿਹਾ, ਤਾਂ ਸਾਡੀ ਦਵਾਈ ਦੇ ਨਾਲ ਪਹਿਲੇ ਮਹੀਨੇ ਦੇ ਵਿੱਚ ਹੀ ਉਹ ਦੇਖਣਗੇ ਵੀ ਇੱਕ ਤਾਂ ਉਹਦੀ ਬੋਤਲ ਤੋਂ ਅਧੀਆ ਜਾਂ ਪਊਆ ਆ ਗਿਆ।
ਜੀ, ਬਿਲਕੁਲ।
ਦੂਸਰੀ ਗੱਲ ਹੈ ਵੀ ਦਿਨ ਦੇ ਅ, ਮਹੀਨੇ ਦੇ ਵਿੱਚ ਜਿਹੜਾ ਬੰਦਾ ਡੇਲੀ ਦਾ ਪੀਣ ਵਾਲਾ ਸੀਗਾ, ਉਹ ਅ, ਅੱਜ ਉਹਨੇ ਨਾਗਾ ਪਾਤਾ ਜੀ, ਅੱਜ ਮੇਰਾ ਮਨ ਨਹੀਂ ਕਰ ਰਿਹਾ ਜੀ।
ਅੱਛਾ।
ਦੇਖੋ, ਕੋਈ ਵੀ ਨਸ਼ਾ ਬੰਦਾ ਕਰਨਾ ਕਦੋਂ ਛੱਡੇਗਾ? ਜਦੋਂ ਉਹਨੂੰ ਤਲਬ ਨਹੀਂ ਲੱਗੇਗੀ।
ਤਲਬ ਹਾਂ, ਬਿਲਕੁਲ।
ਜਦੋਂ ਉਹਨੂੰ ਤਲਬ ਲੱਗੇਗੀ ਤਾਂ ਉਹ ਨਸ਼ੇ ਨੂੰ ਭੱਜੇਗਾ। ਇਹ ਬਿਲਕੁਲ ਪਿਓਰ ਜੜੀਆਂ ਬੂਟੀਆਂ ਤੋਂ ਬਣਿਆ ਹੋਇਆ ਜੀ ਇਹ ਸਾਡਾ ਮਿਸ਼ਰਣ ਹੈ। ਇਹਦੇ ਵਿੱਚ ਕੋਈ ਨਸ਼ਾ ਨਹੀਂ ਹੈ। ਤੁਹਾਡੇ ਮਨ ਦੀ ਤਸੱਲੀ ਵਾਸਤੇ ਤੁਸੀਂ ਇਹਨੂੰ ਕਿਤੇ ਵੀ ਟੈਸਟ ਕਰਾ ਸਕਦੇ ਹੋ। ਉਹਨੂੰ ਭੁੱਕੀ ਦਿਓ, ਅਫੀਮ ਦਿਓ ਜਾਂ ਜੋ ਵੀ ਉਹ ਨਸ਼ਾ ਕਰ ਰਿਹਾ ਹੈ, ਵੀ ਜਦ ਤੱਕ ਉਹ ਮੇਰੇ ਅੰਦਰ ਨਹੀਂ ਜਾਂਦਾ ਤਦ ਤੱਕ ਤਾਂ ਜੀ ਮੈਂ ਮੰਜੇ ਤੋਂ ਵੀ ਥੱਲੇ ਪੈਰ ਨਹੀਂ ਪੱਟ ਸਕਦਾ। ਅੱਧਾ ਪੰਜਾਬ ਨਹੀਂ, ਇਸ ਟਾਈਮ ਤਕਰੀਬਨ ਤਕਰੀਬਨ ਜੇ ਆਪਾਂ ਕਹੀਏ ਪੰਜਾਬ ਦਾ ਐਸਾ ਕੋਈ ਸ਼ਹਿਰ, ਕੋਈ ਪਿੰਡ, ਕੋਈ ਐਸਾ ਨਹੀਂ ਹੈਗਾ ਜਿਹਦੇ ਵਿੱਚ ਤੁਹਾਨੂੰ ਨਸ਼ਾ ਨਾ ਮਿਲਦਾ ਹੋਵੇ।